ਨਾ ਲੱਗ ਕੇ। ਮੈਂ ਸਕੈਨਰ ਚੈੱਕ ਕੀਤਾ ਬਾਈ, ਜਦੋਂ ਪੂਰੇ ਪ੍ਰੂਫ ਧਰੂਆਂ ਤੁਹਾਡੇ ਮੂਹਰੇ, ਇਹ ਸਕੈਨਰ ਇਹਦਾ ਆਪਦਾ ਹੀ ਹੈ। ਕਿਸੇ ਦਾ ਕੱਟਾ ਮਰ ਜੇ, ਕਿਸੇ ਦੀ ਕੱਟੀ ਮਰ ਜੇ, ਸਾਰੇ ਪਿੰਡ 'ਚ ਤੁਰਿਆ ਫਿਰਦਾ ਪਤੰਦਰ, ਉਹਦੀ ਜਾ ਕੇ ਪਾ ਕੇ ਵੀਡੀਓ ਜੀ ਤੇ ਸਕੈਨਰ ਆਪਦਾ ਲਾ ਦਿੰਦਾ ਹੈ। ਅਹ ਤੁਸੀਂ ਦੇਖਿਓ ਯਾਰ, ਆਹ ਸਕੈਨਰ ਇਹਦਾ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ ਸੌ ਰੁਪਿਆ ਦਿਓ, ਮੈਂ ਤੁਹਾਨੂੰ ਇੱਕ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਮਿਲਾ ਕੇ ਦੇਖ ਲਓ ਬਾਈ, ਇੱਕੋ ਹੀ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ। ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵਿਓ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ। ਮੈਂ ਆਪ ਸਾਰੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲਿਆ, ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਹੈ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰੇ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ ਡੇਢ ਸੌ ਦੀ ਦਿਹਾੜੀ ਲਾ ਕੇ ਆਉਣਾ, ਢਾਈ ਸੌ ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਆ, ਫੁੱਲ ਸਪੋਰਟ ਕੀਤੀ ਆ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ ਖਾ ਕੇ ਚੌਂਚਾ, ਅਹ ਖਾ ਕੇ ਚੌਂਚਾ ਉਹਦਾ ਦੂਜੇ ਦਾ ਸਰਫ ਦਾ, ਉਦੋਂ ਤਾਂ ਇਹ ਬਚ ਗਿਆ, ਠੀਕ ਹੈ ਗੱਲ ਕਿ ਨਹੀਂ? ਉਦੋਂ ਵੀ ਹਸਪਤਾਲ ਦੇ ਜਿਆਵੜਾ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਬਹੁਤ ਰੁਪਏ ਉਦੋਂ ਇਹਨੇ ਉਹ ਕੀਤੇ। ਹੁਣ ਇਹ ਨਾ ਮਤਲਬ ਇਹ ਨਟ ਖਾਈ ਜਾਂਦਾ ਯਾਰ। ਆਹ ਬੇਬੇ ਦੇ ਸਿਰ ਤੇ ਦੇਖ ਉਹ ਧਰੀ ਬੈਠਾ। ਪਹਿਲਾਂ ਤਾਂ ਪੂਰੀ ਇਹਨੇ ਪੰਜ ਸਾਲ ਬਾਪੂ ਦਾ ਕੰਬਲ ਨਹੀਂ ਛੱਡਿਆ। ਹੁਣ ਇਹਨੇ ਮੈਨੂੰ ਲੱਗਦਾ ਬੇਬੇ ਮਾਰ ਕੇ ਤੇ ਬੇਬੇ ਦੀ ਚੁੰਨੀ ਰੱਖਣੀ ਆਪਦੇ ਸਿਰ ਤੇ, ਹਨਾ ਯਾਰ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਆਪ ਤਾਂ ਪਾਗਲ ਹੈਗਾ ਹੀ ਹੈਗਾ। ਮਾਤਾ ਤੂੰ ਤਾਂ ਸਿਆਣੀ ਹੈ, ਜੇ ਕਰੰਟ ਲੱਗ ਗਿਆ ਕਿਸੇ ਥਾਂ ਦੀ ਨਹੀਂ ਰਹਿਣੀ। ਐਡਾ ਇਮੋਸ਼ਨਲ ਕਰਦਾ ਬੰਦਾ ਯਾਰ, ਮੈਂ ਨਾ ਦੁਨੀਆ ਛੱਡ ਦਿਓ। ਮੈਂ ਇਹਦੀ ਵੀਡੀਓ ਵੀ ਲਾਉਣਾ ਮਗਰ, ਜਿਹੜੀ ਕਹਿੰਦਾ ਵੀ ਆ ਕੱਟੀ ਮਰ ਗਈ ਕਿਸੇ ਦੀ, ਦੇਖੀ ਜਾਇਓ। ਰੋ ਕੇ ਵੀਡੀਓ ਪਾਉਣੀ ਯਾਰ, ਇਹਦਾ ਫਿਤਰਤ ਬਣ ਗਈ ਇਹਦੀ ਯਾਰ। ਵੀਡੀਓ ਤੁਹਾਡੇ ਕਮੈਂਟ ਬਾਕਸ ਖੁੱਲ੍ਹਾ, ਜੋ ਮਰਜ਼ੀ ਲਿਖ ਦਿਓ ਮੇਰੇ ਭਰਾਵੋ ਇਹਦੇ ਖਿਲਾਫ। ਜਿਹੜੇ ਜੇ ਕਿਸੇ ਤੋਂ ਰੁਪਈਏ ਲੈਤੇ ਆ, ਉਹ ਵੀ ਮੈਨੂੰ ਜ਼ਰੂਰ ਦੱਸਿਓ ਮੇਰਾ ਭਰਾ, ਠੀਕ ਹੈ ਨਾ? ਤੇ ਆਜੋ ਜੀ ਬਾਈ, ਹੱਥ ਬੰਨ ਕੇ ਬੇਨਤੀ ਆ ਸਾਰਿਆਂ ਮੂਹਰੇ ਵੀ ਆਹ ਬੰਦੇ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਨੂੰ ਪਹਿਲਾਂ ਇਹਨੇ ਬਹੁਤ ਠੱਗ ਲਿਆ ਤੇ ਹੁਣ ਨਾ ਠੱਗਿਆ ਜਾਵੇ ਕੋਈ। ਆ ਕਿਸੇ ਦੀ ਝੋਟੀ ਮਰ ਗਈ ਤੇ ਕਹਿੰਦਾ ਬਾਈ ਜੀ ਇਹਨੂੰ ਰੁਪਈਏ ਪਾ ਦਿਓ, ਕਹਿੰਦਾ ਇਹਦੀ ਝੋਟੀ ਮਰ ਗਈ ਬਿਜਲੀ ਨਾਲ ਲੱਗ ਕੇ। ਮੈਂ ਸਕੈਨਰ ਚੈੱਕ ਕੀਤਾ ਬਾਈ, ਜਦੋਂ ਪੂਰੇ ਪ੍ਰੂਫ ਧਰੂਆਂ ਤੁਹਾਡੇ ਮੂਹਰੇ, ਇਹ ਸਕੈਨਰ ਇਹਦਾ ਆਪਦਾ ਹੀ ਹੈ। ਕਿਸੇ ਦਾ ਕੱਟਾ ਮਰ ਜੇ, ਕਿਸੇ ਦੀ ਕੱਟੀ ਮਰ ਜੇ, ਸਾਰੇ ਪਿੰਡ 'ਚ ਤੁਰਿਆ ਫਿਰਦਾ ਪਤੰਦਰ, ਉਹਦੀ ਜਾ ਕੇ ਪਾ ਕੇ ਵੀਡੀਓ ਜੀ ਤੇ ਸਕੈਨਰ ਆਪਦਾ ਲਾ ਦਿੰਦਾ ਹੈ। ਅਹ ਤੁਸੀਂ ਦੇਖਿਓ ਯਾਰ, ਆਹ ਸਕੈਨਰ ਇਹਦਾ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ ਸੌ ਰੁਪਿਆ ਦਿਓ, ਮੈਂ ਤੁਹਾਨੂੰ ਇੱਕ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਮਿਲਾ ਕੇ ਦੇਖ ਲਓ ਬਾਈ, ਇੱਕ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ, ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵਿਓ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ। ਮੈਂ ਆਪ ਸਾਡੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲੇ ਆ। ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਆ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰੇ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ ਡੇਢ ਸੌ ਦੀ ਦਿਹਾੜੀ ਲਾ ਕੇ ਆਉਣਾ, ਢਾਈ ਸੌ ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਹੈ, ਫੁੱਲ ਸਪੋਰਟ ਕੀਤੀ ਹੈ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ ਖਾ ਕੇ ਚੌਂਚਾ, ਅਹ ਖਾ ਕੇ ਚੌਂਚਾ ਉਹਦਾ ਦੂਜੇ ਦਾ ਸਰਫ ਦਾ, ਉਦੋਂ ਤਾਂ ਇਹ ਬਚ ਗਿਆ, ਠੀਕ ਹੈ ਗੱਲ ਕਿ ਨਹੀਂ? ਉਦੋਂ ਵੀ ਹਸਪਤਾਲ ਦੇ ਜਿਆਵੜਾ, ਮੈਨੂੰ ਆਏ ਹੋ ਗਿਆ, ਮੈਨੂੰ ਆਏ ਹੋ ਗਿਆ, ਮੈਨੂੰ ਆਏ ਹੋ ਗਿਆ, ਬਹੁਤ ਰੁਪਏ ਉਦੋਂ ਇਹਨੇ ਉਹ ਕੀਤੇ। ਹੁਣ ਇਹ ਬਿਨਾਂ ਮਤਲਬ ਨਟ ਖਾਈ ਜਾਂਦਾ ਯਾਰ। ਆਹ ਬੇਬੇ ਦੇ ਸਿਰ ਤੇ ਦੇਖ ਉਹ ਧਰੀ ਬੈਠਾ। ਪਹਿਲਾਂ ਤਾਂ ਪੂਰੀ ਇਹਨੇ ਪੰਜ ਸਾਲ ਬਾਪੂ ਦਾ ਕੰਬਲ ਨਹੀਂ ਛੱਡਿਆ। ਹੁਣ ਇਹਨੇ ਮੈਨੂੰ ਲੱਗਦਾ ਬੇਬੇ ਮਾਰ ਕੇ ਤੇ ਬੇਬੇ ਦੀ ਚੁੰਨੀ ਰੱਖਣੀ ਆ ਆਪਦੇ ਸਿਰ ਤੇ, ਹਨਾ ਯਾਰ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਆਪ ਤਾਂ ਪਾਗਲ ਹੈਗਾ ਹੀ ਹੈਗਾ। ਮਾਤਾ ਤੂੰ ਤਾਂ ਸਿਆਣੀ ਹੈ, ਜੇ ਕਰੰਟ ਲੱਗ ਗਿਆ ਕਿਸੇ ਥਾਂ ਦੀ ਨਹੀਂ ਰਹਿਣੀ। ਐਡਾ ਇਮੋਸ਼ਨਲ ਕਰਦਾ ਬੰਦਾ ਯਾਰ, ਮੈਂ ਨਾ ਦੁਨੀਆ ਛੱਡ ਦਿਓ। ਮੈਂ ਇਹਦੀ ਵੀਡੀਓ ਵੀ ਲਾਉਣਾ ਮਗਰ, ਜਿਹੜੀ ਕਹਿੰਦਾ ਵੀ ਆ ਕੱਟੀ ਮਰ ਗਈ ਕਿਸੇ ਦੀ, ਦੇਖੀ ਜਾਇਓ। ਰੋ ਕੇ ਵੀਡੀਓ ਪਾਉਣੀ ਯਾਰ, ਇਹਦਾ ਫਿਤਰਤ ਬਣ ਗਈ ਇਹਦੀ ਯਾਰ। ਵੀਡੀਓ ਤੁਹਾਡੇ ਕਮੈਂਟ ਬਾਕਸ ਖੁੱਲ੍ਹਾ, ਜੋ ਮਰਜ਼ੀ ਲਿਖੋ ਮੇਰੇ ਭਰਾਵੋ ਇਹਦੇ ਖਿਲਾਫ। ਜਿਹੜੀ ਜੇ ਕਿਸੇ ਤੋਂ ਰੁਪਈਏ ਲੈਤੇ ਆ, ਉਹ ਵੀ ਮੈਨੂੰ ਜ਼ਰੂਰ ਦਿਓ ਮੇਰਾ ਭਰਾ, ਠੀਕ ਹੈ ਨਾ? ਤੇ ਆਜੋ ਜੀ ਬਾਈ, ਹੱਥ ਬੰਨ ਕੇ ਬੇਨਤੀ ਆ ਸਾਰਿਆਂ ਮੂਹਰੇ ਵੀ ਆਹ ਬੰਦੇ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਨੂੰ ਪਹਿਲਾਂ ਇਹਨੇ ਬਹੁਤ ਠੱਗ ਲਿਆ ਤੇ ਹੁਣ ਨਾ ਠੱਗਿਆ ਜਾਵੇ ਕੋਈ। ਆ ਕਿਸੇ ਦੀ ਝੋਟੀ ਮਰ ਗਈ ਤੇ ਕਹਿੰਦਾ ਬਾਈ ਜੀ ਇਹਨੂੰ ਰੁਪਈਏ ਪਾ ਦਿਓ, ਕਹਿੰਦਾ ਇਹਦੀ ਝੋਟੀ ਮਰ ਗਈ ਬਿਜਲੀ ਨਾਲ ਲੱਗ ਕੇ। ਮੈਂ ਸਕੈਨਰ ਚੈੱਕ ਕੀਤਾ ਬਾਈ, ਜਦੋਂ ਪੂਰੇ ਪ੍ਰੂਫ ਧਰੂਆਂ ਤੁਹਾਡੇ ਮੂਹਰੇ, ਇਹ ਸਕੈਨਰ ਇਹਦਾ ਆਪਦਾ ਹੀ ਹੈ। ਕਿਸੇ ਦਾ ਕੱਟਾ ਮਰ ਜੇ, ਕਿਸੇ ਦੀ ਕੱਟੀ ਮਰ ਜੇ, ਸਾਰੇ ਪਿੰਡ 'ਚ ਤੁਰਿਆ ਫਿਰਦਾ ਪਤੰਦਰ, ਉਹਦੀ ਜਾ ਕੇ ਪਾ ਕੇ ਵੀਡੀਓ ਜੀ ਤੇ ਸਕੈਨਰ ਆਪਦਾ ਲਾ ਦਿੰਦਾ ਹੈ। ਅਹ ਤੁਸੀਂ ਦੇਖਿਓ ਯਾਰ, ਆਹ ਸਕੈਨਰ ਇਹਦਾ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ ਸੌ ਰੁਪਿਆ ਦਿਓ, ਮੈਂ ਤੁਹਾਨੂੰ ਇੱਕ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਮਿਲਾ ਕੇ ਦੇਖ ਲਓ ਬਾਈ, ਇੱਕੋ ਹੀ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ, ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵਿਓ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ। ਮੈਂ ਆਪ ਸਾਡੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲੇ ਆ। ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਆ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰੇ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ ਡੇਢ ਸੌ ਦੀ ਦਿਹਾੜੀ ਲਾ ਕੇ ਆਉਣਾ, ਢਾਈ ਸੌ ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਆ, ਫੁੱਲ ਸਪੋਰਟ ਕੀਤੀ ਆ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ ਖਾ ਕੇ ਚੌਂਚਾ, ਅਹ ਖਾ ਕੇ ਚੌਂਚਾ ਉਹਦਾ ਦੂਜੇ ਦਾ ਸਰਫ ਦਾ, ਉਦੋਂ ਤਾਂ ਇਹ ਬਚ ਗਿਆ, ਠੀਕ ਹੈ ਗੱਲ ਕਿ ਨਹੀਂ? ਉਦੋਂ ਵੀ ਹਸਪਤਾਲ ਦੇ ਜਿਆਵੜਾ, ਮੈਨੂੰ ਆਏ ਹੋ ਗਿਆ, ਮੈਨੂੰ ਆਏ ਹੋ ਗਿਆ, ਮੈਨੂੰ ਆਏ ਹੋ ਗਿਆ, ਬਹੁਤ ਰੁਪਏ ਉਦੋਂ ਇਹਨੇ ਉਹ ਕੀਤੇ। ਹੁਣ ਇਹ ਬਿਨਾਂ ਮਤਲਬ ਨਟ ਖਾਈ ਜਾਂਦਾ ਯਾਰ। ਆਹ ਬੇਬੇ ਦੇ ਸਿਰ ਤੇ ਦੇਖ ਉਹ ਧਰੀ ਬੈਠਾ। ਪਹਿਲਾਂ ਤਾਂ ਪੂਰੀ ਇਹਨੇ ਪੰਜ ਸਾਲ ਬਾਪੂ ਦਾ ਕੰਬਲ ਨਹੀਂ ਛੱਡਿਆ, ਹੁਣ ਇਹਨੇ ਮੈਨੂੰ ਲੱਗਦਾ ਬੇਬੇ ਮਾਰ ਕੇ ਤੇ ਬੇਬੇ ਦੀ ਚੁੰਨੀ ਰੱਖਣੀ ਆਪਦੇ ਸਿਰ ਤੇ, ਹਨਾ? ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਆਪ ਤਾਂ ਪਾਗਲ ਹੈਗਾ ਹੀ ਹੈਗਾ। ਮਾਤਾ ਤੂੰ ਤਾਂ ਸਿਆਣੀ ਹੈ, ਜੇ ਕਰੰਟ ਲੱਗ ਗਿਆ ਕਿਸੇ ਥਾਂ ਦੀ ਨਹੀਂ ਰਹਿਣੀ। ਐਡਾ ਇਮੋਸ਼ਨਲ ਕਰਦਾ ਬੰਦਾ ਯਾਰ, ਮੈਂ ਨਾ ਦੁਨੀਆ ਛੱਡ ਦਿਓ। ਮੈਂ ਇਹਦੀ ਵੀਡੀਓ ਵੀ ਲਾਉਣਾ ਮਗਰ, ਜਿਹੜੀ ਕਹਿੰਦਾ ਵੀ ਆ ਕੱਟੀ ਮਰ ਗਈ ਕਿਸੇ ਦੀ, ਦੇਖੀ ਜਾਇਓ। ਰੋ ਕੇ ਵੀਡੀਓ ਪਾਉਣੀ ਯਾਰ, ਇਹਦਾ ਫਿਕਰਤ ਬਣ ਗਈ ਇਹਦੀ ਯਾਰ ਵੀਡੀਓ। ਤੁਹਾਡੇ ਕਮੈਂਟ ਬਾਕਸ ਖੁੱਲ੍ਹਾ, ਜੋ ਮਰਜ਼ੀ ਲਿਖ ਦਿਓ ਮੇਰੇ ਭਰਾਵੋ ਇਹਦੇ ਖਿਲਾਫ। ਜਿਹੜੇ ਜੇ ਕਿਸੇ ਤੋਂ ਰੁਪਈਏ ਲੈਤੇ ਆ, ਉਹ ਵੀ ਮੈਨੂੰ ਜ਼ਰੂਰ ਦੱਸਿਓ ਮੇਰਾ ਭਰਾ, ਠੀਕ ਹੈ ਨਾ? ਤੇ ਆਜੋ ਜੀ ਬਾਈ, ਹੱਥ ਬੰਨ ਕੇ ਬੇਨਤੀ ਆ ਸਾਰਿਆਂ ਮੂਹਰੇ ਵੀ ਆਹ ਬੰਦੇ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਨੂੰ ਪਹਿਲਾਂ ਇਹਨੇ ਬਹੁਤ ਠੱਗ ਲਿਆ ਤੇ ਹੁਣ ਨਾ ਠੱਗਿਆ ਜਾਵੇ ਕੋਈ। ਆ ਕਿਸੇ ਦੀ ਝੋਟੀ ਮਰ ਗਈ ਤੇ ਕਹਿੰਦਾ ਬਾਈ ਜੀ ਇਹਨੂੰ ਰੁਪਈਏ ਪਾ ਦਿਓ, ਕਹਿੰਦਾ ਇਹਦੀ ਝੋਟੀ ਮਰ ਗਈ ਬਿਜਲੀ ਨਾਲ ਲੱਗ ਕੇ। ਮੈਂ ਸਕੈਨਰ ਚੈੱਕ ਕੀਤਾ ਬਾਈ, ਜਦੋਂ ਪੂਰੇ ਪ੍ਰੂਫ ਧਰੂਆਂ ਤੁਹਾਡੇ ਮੂਹਰੇ, ਇਹ ਸਕੈਨਰ ਇਹਦਾ ਆਪਦਾ ਹੀ ਹੈ। ਕਿਸੇ ਦਾ ਕੱਟਾ ਮਰ ਜੇ, ਕਿਸੇ ਦੀ ਕੱਟੀ ਮਰ ਜੇ, ਸਾਰੇ ਪਿੰਡ 'ਚ ਤੁਰਿਆ ਫਿਰਦਾ ਪਤੰਦਰ, ਉਹਦੀ ਜਾ ਕੇ ਪਾ ਕੇ ਵੀਡੀਓ ਜੀ ਤੇ ਸਕੈਨਰ ਆਪਦਾ ਲਾ ਦਿੰਦਾ। ਅਹ ਤੁਸੀਂ ਦੇਖਿਓ ਯਾਰ, ਆਹ ਸਕੈਨਰ ਇਹਦਾ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ ਸੌ ਰੁਪਿਆ ਦਿਓ, ਮੈਂ ਤੁਹਾਨੂੰ ਇੱਕ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਲਾ ਕੇ ਦੇਖ ਲਓ ਬਾਈ, ਇੱਕੋ ਹੀ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ, ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵਿਓ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ, ਮੈਂ ਆਪ ਸਾਡੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲਿਆ। ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਹੈ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰੇ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ ਡੇਢ ਸੌ ਦੀ ਦਿਹਾੜੀ ਲਾ ਕੇ ਆਉਣਾ, ਢਾਈ ਸੌ ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਹੈ, ਫੁੱਲ ਸਪੋਰਟ ਕੀਤੀ ਹੈ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ।